ਅਲਮੀਰਾ ਦੇ ਨਾਲ ਦਾ ਸੈੱਟ ਤਾਂ ਜੀ ਰੱਖ ਤੇ ਉੱਤੇ, ਤੇ ਉਹ ਇਹ ਵੀ ਮੈਚ ਕਰਦਾ ਬਿਲਕੁਲ Furniture ਦੇ। ਤੇ ਦੇਖੋ ਜੀ, ਫਾਈਨਲੀ ਰੱਖਤੇ ਆ ਅਸੀਂ ਆਪਣਾ Furniture ਅਲਮੀਰਾ ਤੇ ਆ ਵੀ ਕਿੱਦਾਂ ਲੱਗਦੇ ਆ, ਕਿੱਦਾਂ ਲੱਗਿਆ ਬਈ ਰੂਮ ਤੁਹਾਨੂੰ ਬਾਪੂ ਜੀ? ਖੁਸ਼ ਹੋ ਗਏ ਸਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog। ਤੁਸੀਂ ਕਿਵੇਂ ਹੋ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਬਲੌਗ ਦੀ ਸ਼ੁਰੂਆਤ ਕੀਤੀ ਹੈ ਜੀ ਸਵੇਰ ਦੇ ਟਾਈਮ ਤੋਂ। ਸਵੇਰ ਦੇ ਟਾਈਮ ਬਹੁਤ ਵਧੀਆ ਵਿਊ ਹੁੰਦਾ ਖੇਤਾਂ ਦਾ, ਇਸ ਕਰਕੇ ਤੁਹਾਡੇ ਨਾਲ ਸ਼ੇਅਰ ਕੀਤਾ।
ਫਾਈਨਲੀ ਜੀ ਅੱਜ ਸਾਡਾ Furniture ਆ ਗਿਆ। ਟਾਈਮ ਹੋ ਗਿਆ ਜੀ ਸਾਢੇ ਤਿੰਨ ਸ਼ਾਮ ਦੇ ਤੇ ਅੱਜ ਸੰਡੇ ਦਾ ਦਿਨ ਆ। ਤੇ ਆ ਗਈ ਹੈ ਜੀ ਸਾਡੇ Furniture ਦੀ ਗੱਡੀ, ਪਹੁੰਚ ਗਈਆਂ ਸਾਡੀਆਂ ਅਲਮੀਰਾ, ਸਾਰਾ ਕੁਛ ਆ ਗਿਆ। ਤੇ ਹੁਣ ਇਹਨਾਂ ਨੂੰ ਚੁਕਾ ਕੇ ਉੱਪਰ ਵੀ ਚੜਾਉਣਾ, ਹਾਲ ਤਾਂ ਬਹੁਤ ਕੰਮ ਆ। ਆਏ ਤਾਂ ਸਿਰਫ ਦੋ ਜਾਣੇ ਹੀ ਆ, ਕਿਸੇ ਨੂੰ ਨਾਲ ਲਾ ਕੇ ਕਰਦੇ ਆ। ਹੁਣ Furniture ਨੂੰ ਦੇਖ ਕੇ ਬਸ ਟੈਨਸ਼ਨ ਆ ਵੀ ਪੌੜੀ ਤੇ ਕਿੱਦਾਂ ਚੜਾਇਆ ਜਾਵੇ। ਹੁਣ Furniture ਨੂੰ ਖੋਲ ਕੇ ਚੜਾਉਣਗੇ, ਇਹਨਾਂ ਨੇ ਕਿਹਾ ਸੀ ਵੈਸੇ ਵੀ ਅਸੀਂ ਪਾਰਟਸ ਲੈ ਕੇ ਆਉਂਗੇ, ਕਹਿੰਦੇ ਕਰਕੇ ਅਲੱਗ-ਅਲੱਗ ਵੀ। ਦੇਖੋ ਸਪੇਸ ਇੰਨੀ ਕੁ ਆਉਣਾ ਪੌੜੀ 'ਚ ਲੈ ਕੇ ਚੜ੍ਹਨਾ ਵੀ ਬਹੁਤ ਔਖਾ, ਕਿਉਂਕਿ ਜਦੋਂ ਸਾਡਾ ਘਰ ਪਿਆ ਤਾਂ ਸਾਨੂੰ ਪਤਾ ਸੀ ਕਿੰਨੀ ਮੁਸ਼ਕਿਲ ਨਾਲ ਪਹਿਲਾਂ Furniture ਚੜਾਇਆ ਸੀ, ਤੇ ਹੁਣ ਇਹ ਤਾਂ ਉਸ ਨਾਲੋਂ ਵੀ ਵੱਡਾ ਏ ਲੰਬਾਈ ਚੌੜਾਈ 'ਚ। ਅਲਮੀਰਾ ਜ਼ਿਆਦਾ ਵੱਡੀਆਂ ਨੇ, ਸੱਤ ਬਾਏ ਅੱਠ ਦੀਆਂ ਨੇ, ਸੱਤ ਫੁੱਟ ਲੰਬੀਆਂ ਨੇ ਤੇ ਅੱਠ ਫੁੱਟ ਚੌੜਾਈ 'ਚ। ਐਲ ਈ ਡੀ ਪੈਨਲ ਆ ਵੱਡਾ ਸਾਰਾ, ਛੇ ਫੁੱਟ ਛੇ ਫੁੱਟ ਲੰਬਾ, ਛੇ ਫੁੱਟ ਚੌੜਾਈ ਉਹਦੀ ਵੀ। ਬਾਕੀ ਦੇਖਦੇ ਆ ਕਿਸ ਤਰ੍ਹਾਂ ਕਰਦੇ ਆ। ਹੁਣ ਚੱਲਦੇ ਆ ਨੀਚੇ ਨੂੰ ਤਾਂ ਦੇਖਦੇ ਆ ਜੀ ਕਿਵੇਂ ਚੜਾਉਣਗੇ ਹੁਣ Furniture. ਰੱਖ ਦਿਓ ਇੱਥੇ। ਗੱਡੀ ਕਰਤੀ ਜੀ ਅੰਦਰ ਤਾਂ ਜੋ ਸਪੇਸ ਨੂੰ ਸਮਾਨ ਨੂੰ ਇੱਥੇ ਖੜਾ ਰੱਖਣਾ ਨਾ। ਤੇ ਲੈ ਕੇ ਆ ਗਏ ਆ ਜੀ Furniture, ਹੁਣ ਉੱਤੇ ਚੜਾਉਣਗੇ, ਦੇਖਦੇ ਆ। ਅਲਮੀਰਾ ਦੇ ਨਾਲ ਦਾ ਸੈੱਟ ਤਾਂ ਜੀ ਰੱਖ ਤੇ ਇਹਨਾਂ ਨੇ, ਇਹ ਤਾਂ ਚਲੋ ਆਸਾਨੀ ਨਾਲ ਰੱਖ ਦਿੱਤਾ, ਤੇ ਜਿਹੜਾ ਹੁਣ ਚੌੜਾਈ 'ਚ ਆ ਇਹਨਾਂ ਨੂੰ ਉਤਾਰਨ ਦਾ ਪੰਗਾ ਹੈ ਤੇ ਉੱਪਰ ਚੜਾਉਣ ਦਾ ਵੀ। ਆ ਜੀ ਹੈਗਾ ਹੈ ਸਟੱਡੀ ਟੇਬਲ, ਪ੍ਰੈਸ ਟੇਬਲ ਵੀ ਯੂਜ਼ ਕਰ ਸਕਦੇ ਆ, ਐਜ਼ ਅ ਸਟੱਡੀ ਟੇਬਲ ਵੀ, ਦੋਨੋਂ ਯੂਜ਼ ਲਈ ਆ। ਹਸਬੈਂਡ ਵੀ ਨਾਲ ਲੱਗਿਆ ਹੁਣ ਉਹਨਾਂ ਦੇ ਤਾਂ ਉਤਾਰਿਆ ਉਹਨਾਂ ਨੇ, ਕਹਿੰਦੇ ਸਾਡੇ ਇਕੱਲਿਆਂ ਤੇ ਨਹੀਂ ਉਤਾਰਿਆ ਜਾਣਾ। ਬਾਪੂ ਜੀ ਨੂੰ ਟੈਨਸ਼ਨ ਆ ਵੀ ਹੁਣ ਉੱਪਰ ਕਿਵੇਂ ਚੜਾਉਣਗੇ।
ਬਾਪੂ ਜੀ ਕਹਿੰਦੇ ਹੁਣ ਉੱਤੇ ਕਿਵੇਂ ਚੜਾਉਂਗੇ? ਹੁਣ ਜੀ ਲੱਗਦਿਆਂ ਨੂੰ ਇੱਕ ਵੀਰੇ ਨੂੰ ਬੁਲਾਇਆ ਤਾਂ ਉਹਨਾਂ ਨੇ ਨਾਲ ਲੱਗ ਕੇ ਤਾਰਾਂ ਆਈਆਂ ਨੇ। ਤੇ ਦੇਖੋ ਬਹੁਤ ਜ਼ਿਆਦਾ ਹੈਵੀ ਨੇ। ਹੁਣ ਇੱਥੇ ਤੋਂ ਰੈਂਪ ਤੇ ਜਦੋਂ ਚੜਾ ਕੇ ਇਹਨਾਂ ਨੇ ਉੱਤੇ ਰੱਖਣੀ ਹੈ ਇੱਥੇ ਆ ਇਸ ਜਗ੍ਹਾ ਤੇ, ਤੇ ਫਿਰ ਇਹਨਾਂ ਨੂੰ ਖੋਲ੍ਹਣਾ ਕਿਉਂਕਿ ਉੱਤੇ ਤਾਂ ਲੈ ਕੇ ਜਾ ਨਹੀਂ ਹੋਣੀ ਇਹ। ਹੁਣ ਲੱਗਿਆ ਜੀ ਦੇਣ ਕੋਲਡ ਡਰਿੰਕ, ਕਿਉਂਕਿ ਗਰਮੀ ਬਹੁਤ ਜ਼ਿਆਦਾ। ਪਹਿਲਾਂ ਪਾਣੀ ਦੇ ਦਿੱਤਾ ਸੀਗਾ ਫਿਲਹਾਲ ਤੇ ਹੁਣ ਕੋਲਡ ਡਰਿੰਕ ਦੇਣ ਲੱਗਿਆ। ਫਾਈਨਲੀ ਜੀ ਚੱਕ ਕੇ ਕਰ ਲਈਆਂ ਅੰਦਰ ਅਲਮਾਰੀਆਂ ਸਾਰਾ ਕੁਛ। ਹੁਣ ਲੱਗੇ ਆ ਜੀ ਚੜਾਉਣ, ਇੱਕ ਇੱਕ ਪਾਰਟ ਕਰਕੇ ਚੜਾਉਣਗੇ ਉੱਤੇ ਹੌਲੀ ਹੌਲੀ। ਪੌੜੀ ਦੀ ਨਾ ਗ੍ਰਿਲ ਲੱਗ ਗਈ, ਇਸ ਕਰਕੇ ਹੁਣ ਮੁਸ਼ਕਿਲ ਆ ਰਹੀ ਆ। ਅਸੀਂ ਜਦੋਂ ਪਹਿਲਾਂ furniture ਲਿਆ ਸੀ, ਗ੍ਰਿਲ ਲਗਾਉਣ ਤੋਂ ਪਹਿਲਾਂ ਲੈ ਲਿਆ ਸੀਗਾ, ਕਿਉਂਕਿ ਚੜਾਉਣ 'ਚ ਪ੍ਰੋਬਲਮ ਆਉਣ ਦੀ ਹੈ ਨਾ, ਫਿਰ ਵਿੱਚ ਫਸੀ ਜਾਂਦਾ ਇਹ ਆ ਪੌੜੀ ਦੀ। ਹੌਲੀ ਹੌਲੀ ਵਿਚਾਰੇ ਚੜਾ ਰਹੇ, ਨਾਲ ਹਸਬੈਂਡ ਵੀ ਲੱਗੇ। ਹਲੇ ਹੁਣ ਜਿਹੜੀਆਂ ਅਲਮੀਰਾ ਲਿਆਂਦੀਆਂ ਉਹਨਾਂ ਦੇ ਪਾਰਟਸ ਖੋਲ੍ਹਣ ਲੱਗੇ ਆ। ਖੋਲ੍ਹ ਕੇ ਸਾਰੀ ਨੂੰ ਦੁਬਾਰਾ ਉੱਥੇ ਜਾ ਕੇ ਉੱਪਰ ਦੁਬਾਰਾ ਕੱਸਣਗੇ ਤਾਂ ਉੱਤੇ ਚੜਾਈ ਜਾਣੀ ਆ। ਅਸੀਂ ਉਹਨਾਂ ਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਤੁਸੀਂ ਖੋਲ੍ਹ ਕੇ ਹੀ ਭੇਜੋ, ਉਹਨਾਂ ਨੇ ਕੱਸ ਕੇ ਭੇਜਤੇ। ਹੁਣ ਉਹ ਸਮਾਨ ਤਾਂ ਵੈਸੇ ਲੈ ਕੇ ਆਏ ਆ, ਉਹ ਕਹਿੰਦੇ ਵੀ ਅਸੀਂ ਸਮਾਨ ਤਾਂ ਹੀ ਭੇਜਿਆ ਵੀ ਖੋਲ੍ਹਾਂਗੇ ਦੁਬਾਰਾ। ਹੁਣ ਦੁਬਾਰਾ ਖੋਲ੍ਹ ਕੇ ਉੱਤੇ ਚੜਾਉਣਾ ਸਾਰਾ। ਬਸ ਵਾਹਿਗੁਰੂ ਕਰੇ ਸਹੀ ਸਲਾਮਤ ਚੜ੍ਹ ਜਾਵੇ। ਇੰਨੇ ਪੈਸੇ ਲੱਗੇ ਹੋਏ ਇੰਨੀ ਮਿਹਨਤ ਨਾਲ। ਆਪਾਂ ਇੱਕ ਵਾਰ ਚੀਜ਼ ਬਣਾਉਂਦੇ ਆ, ਬਾਰ-ਬਾਰ ਚੀਜ਼ਾਂ ਵੀ ਨਹੀਂ ਬਣਦੀਆਂ। ਤੇ ਇਹਨੇ ਚੱਲਦੇ ਆ ਕਿਉਂਕਿ ਟਾਈਮ ਬਹੁਤ ਲੱਗ ਜਾਣਾ ਹਲੇ ਖੋਲ੍ਹਣ ਨੂੰ। ਤੇ ਦੇਖਦੇ ਆ ਉੱਪਰ ਜਾ ਕੇ ਜਿਹੜਾ ਸਮਾਨ ਚੜਾਇਆ ਉੱਤੇ ਰੱਖਿਆ ਇਹਨਾਂ ਨੇ ਹੁਣ।
ਅਲਮਾਰੀ ਇੱਥੇ ਰੱਖਣੀ ਹੈ, ਇੱਧਰ ਆਪਾਂ ਕਹਿੰਦੇ ਇੱਧਰ ਰੱਖਣੀ ਹੈ।
ਹੁਣ ਥੱਕ ਹਾਰ ਕੇ ਮੈਂ ਤਾਂ ਬੈਠ ਗਈ। ਦੇਖੋ ਕਿੰਨਾ ਗਾਹ ਪਿਆ ਹੋਇਆ ਹਾਲ ਦੇ ਵਿੱਚ, furniture ਦੇ ਕਰਕੇ ਤਹਿਸ ਨਹਿਸ ਹੋਇਆ ਪਿਆ ਘਰ ਸਾਰਾ। ਤੇ ਦੇਖੋ ਅਲਮੀਰਾ ਖੋਲੀ ਹੋਈ ਹੈ ਸਾਰੀ ਤੇ ਸ਼ੀਸ਼ੇ ਵਗੈਰਾ ਵੀ। ਪਹਿਲਾਂ ਨਾ ਜਿਹੜੀ ਮੈਂ ਆਪਣੇ ਰੂਮ ਵਾਲੀ ਅਲਮਾਰੀ ਸੀਗੀ ਉਹ ਤੁਹਾਨੂੰ ਦਿਖਾਉਣੀ ਆ ਕਿੱਥੇ ਰੱਖੀ। ਹਲੇ ਇਗਨੋਰ ਕਰਿਓ ਜਿਹੜੀ ਇੰਨੀ ਗੰਦਗੀ ਪਈ ਹੋਈ ਆ। ਹੌਲੀ ਆਹ ਸੈੱਟ ਕਰਤਾ ਵੈਸੇ ਰੂਮ, ਇੱਥੇ ਰੱਖਤੀ ਅਲਮੀਰਾ ਮੈਂ ਆਪਣੇ ਰੂਮ ਵਾਲੀ। ਤੇ ਸਾਹਮਣੇ ਟੀਵੀ ਟਰੋਲੀ ਹੋ ਗਈ ਇਸ ਰੂਮ ਦੇ ਵਿੱਚ। ਇਹ ਸਾਰਾ furniture ਹੈ ਨਾ ਜੋ ਪੁਰਾਣਾ ਸਾਡੇ ਪੁਰਾਣੇ ਘਰ ਦਾ, ਇਹ ਬੈੱਡ ਵੀ ਪੁਰਾਣਾ ਹੀ ਸੀਗਾ, ਬਟ ਇਹਦੀ ਕੰਡੀਸ਼ਨ ਬਹੁਤ ਵਧੀਆ, ਖਰਾਬ ਨਹੀਂ ਹੋਇਆ, ਇਸ ਕਰਕੇ ਅਸੀਂ ਉੱਤੇ ਰੱਖ ਲਿਆ ਸੀਗਾ। ਅਦਰਵਾਈਜ਼ ਬਾਕੀ ਜਿਹੜੇ ਇੱਕ ਹੋਰ ਬੈੱਡ ਸੀ ਉਹ ਤਾਂ ਟੁੱਟ ਗਿਆ ਸੀਗਾ। ਤੇ ਉੱਧਰ ਮੇਰੀ ਕੱਪੜੇ ਸਿਲਾਈ ਕਰਨ ਵਾਲੀ ਮਸ਼ੀਨ ਆ। ਤੇ ਹੁਣ ਪ੍ਰੈਸ ਟੇਬਲ ਵੀ ਲਿਆਂਦਾ, ਉਹ ਸੋਚ ਰਹੀ ਹਾਂ ਵੀ ਜਾਂ ਤਾਂ ਉੱਥੇ ਸਾਹਮਣੇ ਰੱਖਾਂ ਕਿਉਂਕਿ ਪਿੱਛੇ ਪਲੱਗ ਹੈਗਾ, ਐਲ ਈ ਡੀ ਪੈਨਲ ਵਾਸਤੇ ਪਲੱਗ ਰੱਖੇ ਸੀ ਨਾ, ਵੀ ਪ੍ਰੈਸ ਟੇਬਲ ਜਾਂ ਤਾਂ ਉੱਥੇ ਰੱਖ ਸਕਦੇ ਹਾਂ ਜਾਂ ਸੋਚਦੇ ਹਾਂ ਵੀ ਹਾਲ ਦੇ ਵਿੱਚ ਸ਼ਾਇਦ ਵੀ ਉਹ ਚਰਖਾ ਨਾ ਜਿੱਥੇ ਉੱਥੇ ਸੋਚ ਰਹੇ ਹਾਂ, ਹਾਲ ਦੀ ਘੜੀ ਸੋਚ ਰਹੇ ਹਾਂ ਵੀ ਇਸ ਟੇਬਲ ਨੂੰ ਕਿੱਥੇ ਸ਼ਿਫਟ ਕੀਤਾ ਜਾਵੇ। ਇਸ ਟੇਬਲ ਨੂੰ ਆਪਾਂ ਹਾਲ 'ਚ ਵੀ ਵੈਸੇ ਰੱਖ ਸਕਦੇ ਹਾਂ ਉੱਥੇ ਨਾ, ਬਟ ਫਿਰ ਉਹ ਚੱਕਣਾ ਪੈ ਜਾਣਾ, ਇਹਦੀ ਉਹ ਟੈਨਸ਼ਨ ਆ ਨਾ ਚੱਕਣ ਦੀ। ਤੇ ਇਸ ਦੂਜੇ ਰੂਮ ਦੇ ਵਿੱਚ ਜਿਹੜਾ ਗੈਸਟ ਰੂਮ ਸੀਗਾ, ਇਹਦੇ ਵਿੱਚ ਇਹ ਵਾਲਾ ਸ਼ੀਸ਼ਾ, ਆਹ ਵਾਲਾ ਡਰੈਸਿੰਗ ਸ਼ੀਸ਼ਾ ਹੋ ਗਿਆ ਤੇ ਇੱਕ ਅਲਮੀਰਾ ਇਹ ਵਾਲੀ, ਇਹ ਚਾਚੀ ਜੀ ਦੀ ਆ, ਇਸ ਰੂਮ ਦੇ ਵਿੱਚ ਰੱਖ ਦਿੱਤੀ ਆ। ਖੋਲ ਖੋਲ ਕੇ ਰੱਖਿਆ ਪਿਆ ਹਾਲੇ ਸਾਰਾ ਕੁਛ ਆ। ਗੱਤੇ ਵਗੈਰਾ ਨਾ ਇਹਦੇ ਥੱਲੇ ਲਾਉਣੇ, ਕਿਉਂਕਿ ਫਿਰ ਜਦੋਂ ਪੋਚਾ ਵਗੈਰਾ ਲਾਉਣੇ ਆ ਨਾ, ਲੋਹੇ ਦੀ ਜੰਗ ਨੀਚੇ ਪੈ ਜਾਂਦੀ ਹੈ ਅਲਮਾਰੀਆਂ ਦੇ। ਪਹਿਲਾਂ ਕਿਉਂਕਿ ਦੂਜੇ ਰੂਮ 'ਚ, ਇਸ ਰੂਮ 'ਚ ਪਈ ਸੀਗੀ ਇਹ ਅਲਮਾਰੀ, ਫਿਰ ਇੱਥੇ ਤੋਂ ਜਦੋਂ ਚੱਕ ਕੇ ਲੈ ਕੇ ਗਏ ਅਸੀਂ ਨੀਚੇ ਨਾ, ਇੱਥੇ ਮੈਂ ਤੇਜ਼ਾਬ ਨਾਲ ਹੁਣ ਤਾਂ ਮੈਂ ਧੋ ਕੇ ਪੋਚਾ ਲਾਤਾ, ਸਾਫ਼ ਕਰਤਾ। ਪਹਿਲਾਂ ਇੱਥੇ ਜਰਲ ਪਈ ਪਈ ਸੀਗੀ ਨੀਚੇ ਦੇ। ਤੇ ਇਸ ਤਰ੍ਹਾਂ ਆਹ ਜਗ੍ਹਾ 'ਚ ਅਲਮਾਰੀ ਰੱਖ ਦੇਣੀ। ਇੱਕ ਹਿੱਸਾ ਤਾਂ ਰੱਖ ਵੀ ਦਿੱਤਾ ਅਲਮੀਰਾ ਦਾ, ਤੇ ਬਾਕੀ ਤੁਹਾਨੂੰ ਦਿਖਾਣੀ ਆ, ਬਾਹਰ ਲੱਗੇ ਹੋਏ ਆ ਤਿਆਰ ਕਰਨ। ਤੇ ਦੇਖੋ, ਸਾਰੀ ਨੂੰ ਖੋਲ ਕੇ ਲੈ ਕੇ ਆਏ ਆ, ਦੁਬਾਰਾ ਫੇਰ ਕਸਿਆ ਹੁਣ ਸਾਰੇ ਬਾਕਸ। ਤੇ ਦੇਖੋ ਜੀ, ਫਾਈਨਲੀ ਰੱਖਦੇ ਆ ਅਸੀਂ ਹੁਣ furniture, ਅਲਮੀਰਾ ਤਿਆਰ ਹੋ ਗਈਆਂ ਸਾਡੀਆਂ ਤੇ ਇਸ ਤਰ੍ਹਾਂ ਦੀ ਲੁੱਕ ਆਈ ਆ। ਤੇ ਸਾਰੀ ਫੈਮਿਲੀ ਬੈਠੀ ਦੇਖ ਰਹੇ ਆ ਵੀ ਕਿੱਦਾਂ ਲੱਗਦੇ ਆ। ਕਿੱਦਾਂ ਲੱਗਿਆ ਬਈ ਰੂਮ ਤੁਹਾਨੂੰ ਬਾਪੂ ਜੀ? ਖੁਸ਼ ਹੋ ਗਏ ਸਾਰੇ। ਤੇ furniture ਨਾਲ ਦੇਖੋ ਸੇਮ ਮੈਚ ਕਰਦਾ ਲਿਆ ਸੀ। ਇਹਦਾ ਡਾਰਕ ਕਲਰ ਆ, ਬੈੱਡ ਦਾ ਵੀ ਡਾਰਕ ਕਲਰ ਆ। ਇਹ ਆ ਸਟੱਡੀ ਟੇਬਲ ਬੱਚਿਆਂ ਦਾ, ਇਹਦੇ ਵਿੱਚ ਬੁੱਕਸ ਵਗੈਰਾ ਰੱਖਤੀਆਂ, ਬੈਗ ਵੀ ਰੱਖਦੇ ਆ। ਤੇ ਇਹ ਪ੍ਰੈਸ ਟੇਬਲ ਵੀ ਆ, ਕਿਉਂਕਿ ਪਲੱਗ ਕੋਲ ਇਹਦੇ, ਇੱਥੇ ਪ੍ਰੈਸ ਵੀ ਕਰ ਲਿਆ ਕਰਨੀ ਤੇ ਸਟੱਡੀ ਵੀ। ਤੇ ਆਹ ਹਾਲੇ ਤਾਂ ਵੈਸੇ ਹੀ ਰੱਖਿਆ ਇਹ ਅਲਮੀਰੇ ਦੇ, ਅਲਮਾਰੀ ਦੇ, ਪਹਿਲੀ ਅਲਮਾਰੀ ਦੇ ਉੱਤੇ ਪਿਆ ਸੀਗਾ ਪੌਟ ਕ੍ਰਿਸਮਸ ਦਾ। ਤੇ ਆ ਸਾਡੇ ਟੈਡੀ ਵੀ ਟਿਕਾਤੇ ਨੇ ਹਲੇ ਜੋ ਪੁਰਾਣੇ ਸੀਗੇ। ਤੇ ਹੁਣ ਨਾ ਦੂਜੀ ਅਲਮਾਰੀ ਦੇਖਦੇ ਆ ਹਲੇ। ਇਹ ਕਮਰੇ ਦਾ ਵੀ ਸੈੱਟ ਹੋ ਗਿਆ। ਅੱਜ ਪਹਿਲਾਂ ਮੈਂ ਝਾੜੂ ਪੋਚਾ ਲਾਇਆ ਕਿਉਂਕਿ ਸਾਰੇ 'ਚ ਗੰਦ ਪਿਆ ਪਿਆ ਸੀਗਾ। ਆਹ ਦੇਖੋ, ਡਸਟਬਿਨ ਕੂੜੇ ਨਾਲ ਭਰ ਕੇ ਰੱਖਿਆ, ਹੁਣ ਕਲੀਨ ਕਰਕੇ ਹਟੀ ਆਂ। ਤੇ ਹੁਣ ਦੇਖੋ ਜੀ, ਰਹਿ ਗਿਆ ਹਾਲ ਦਾ ਕੰਮ। ਇੱਥੇ ਹਾਲ ਦੇ ਵਿੱਚ ਐਲ ਈ ਡੀ ਲਾਉਣੀ ਆ ਤੇ ਇੱਕ ਇਹ ਰੂਮ ਦੇ ਵਿੱਚ ਇਹ ਵੀ ਰੱਖਤਾ ਸੈੱਟ ਕਰਕੇ। ਬਸ ਇੱਕ ਸਫਾਈ ਕਰਨੀ ਰਹਿ ਗਈ ਹੈ, ਸਫਾਈ ਕਰਨੀ ਆ ਹੁਣ ਮੈਂ। ਆਹ ਦੇਖੋ, ਜਿਹੜਾ ਇਹਦਾ ਕਲਰ ਆ ਮੈਚ ਨਹੀਂ ਕਰਦਾ, ਤੁਸੀਂ ਕਹਿੰਦੇ ਹੋਣੇ ਆ। ਇਹਦਾ ਵੀ ਅਸੀਂ ਹੀਲਾ ਕਰਾਂਗੇ, ਕੁਛ ਨਾ ਕੁਛ ਮੈਚ ਕਰਦਾ ਇਹਦੇ ਨਾਲ ਨਾ। ਜਾਂ ਤਾਂ ਇਹਦੇ ਪਰ ਵਾਲਪੇਪਰ ਵਗੈਰਾ ਹੁੰਦਾ ਨਾ ਚਿਪਕਾਣੇ ਵਾਲਾ, ਉਹ ਲਗਾ ਦਾਂਗੇ, ਨਹੀਂ ਫਿਰ ਕਲਰ ਕਰਾ ਦਾਂਗੇ ਡਾਰਕ। ਇਸ ਨੂੰ ਵੀ ਮੈਚ ਕਰਨਾ ਨਾਲ। Barleen, ਫੈਨ ਬੰਦ ਕਰ ਦਿਓ ਹੁਣ। ਤੇ ਹੁਣ ਆਹ ਰਹਿ ਗਿਆ ਗਾ, ਇਹ ਚੱਕਣਾ ਮੈਂ ਬਸ। ਹੁਣ ਲੱਗਦੇ ਆ ਜੀ ਆਪਣੇ ਕੰਮ ਤੇ। ਹੁਣ ਅੱਜ ਅਸੀਂ ਥੱਕੇ ਪਏ ਆ। ਅਲਮਾਰੀ ਛੋਟੀ ਜੀ ਸੀਗੀ ਜਿਹਦੇ 'ਚੋਂ ਅਸੀਂ ਸਮਾਨ ਕੱਢਿਆ, ਸਾਨੂੰ ਸਮਝ ਨਹੀਂ ਆਉਂਦਾ ਅਸੀਂ ਐਡੀ ਅਲਮਾਰੀ 'ਚ ਰੱਖੀ। ਉਹ ਅਲਮਾਰੀ ਨਾ ਅਸਲ 'ਚ ਡੂੰਘੀ ਆ ਮੰਮੀ, ਉਹ ਇੰਨਾ ਸਮਾਨ ਨਿਕਲੀ ਜਾਂਦਾ, ਉਹ ਅਲਮਾਰੀ ਭਰਤੀ, ਪਰ ਸਮਾਨ ਦੇਖੋ ਹਲੇ ਵੀ ਅੱਧਾ ਬੈੱਡ ਤੇ ਪਿਆ ਖਿਲ ਰਿਹਾ
ਗਿੱਟਾਂ ਦਾ ਸਮਾਨ ਹੈ।
ਹਲੇ। ਬਾਕੀ ਪਰਸ ਦੀ ਜਿਹੜੀ ਕਲੈਕਸ਼ਨ ਸੀਗੀ ਉੱਤੇ ਰੱਖਤੀ, ਬਾਕੀ ਹੁਣ ਆਹ ਥੋੜਾ ਥੋੜਾ ਕਰਕੇ ਸਮੇਟ ਰਹੇ ਆ। ਤੇ ਜਿਹੜਾ ਮੇਰਾ ਮੇਕਅਪ ਦਾ ਸਮਾਨ ਸੀਗਾ,
ਪਰਸ ਤੇਰਾ ਹੀ ਆ ਸਾਰੇ।
ਹਾਂ, ਮੇਕਅਪ ਦਾ ਸਮਾਨ ਵੀ ਮੇਕਅਪ ਦਾ ਸਮਾਨ ਵੀ ਇੰਨਾ ਜ਼ਿਆਦਾ ਹੱਦੋਂ ਵੱਧ ਆ ਵੀ ਮੁੱਕਦਾ ਹੀ ਨਹੀਂ ਹੈਗਾ। ਪਰਫਿਊਮ ਵਗੈਰਾ ਹਲੇ ਆਹ ਕਿੱਟਾਂ 'ਚ ਰੱਖਿਆ ਹੋਇਆ ਮੇਕਅਪ ਬਹੁਤ ਜ਼ਿਆਦਾ। ਤੇ ਨੀਚੇ ਆਹ ਨੀਚੇ ਦੋ ਬਾਕਸ ਇਹ ਵੀ ਮੇਕਅਪ ਦੇ ਹੀ ਆ। ਤੇ ਕੱਪੜੇ ਵਗੈਰਾ ਇੱਥੇ ਰੱਖਤੇ ਆ।
ਮੇਰਾ
ਕਹਿੰਦਾ ਮੇਰੇ ਤਾਂ ਗਰੀਬ ਦੇ ਉੱਤੇ।
ਥੋੜਾ ਜਿਹਾ ਸਮਾਨ ਆ, ਇਹ ਤਾਂ ਫਿਰ ਬਾਹਰ ਰਹਿੰਦੇ ਆ, ਹੁਣ ਇੰਨਾ ਸਮਾਨ ਹੈ ਨਹੀਂ। ਡਰਾਇਰ ਵਗੈਰਾ ਇੱਥੇ ਰੱਖ ਦਿੱਤੇ ਆ, ਚਲੋ ਵੀਰ ਦੀ ਜ਼ਰੂਰਤ ਪੈਂਦੀ ਰਹਿੰਦੀ ਆ, ਫਸਟ ਬਾਕਸ 'ਤੇ ਰੱਖਤੇ। ਬਾਕੀ ਹੁਣ ਰੱਖਦੇ ਆ ਪੂਰੇ, ਦੇਖਦੇ।
ਆ ਜੂਗੇ ਚ
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਇੰਨਾ ਸਮਾਨ ਆ।
ਉਹ ਬੜੀ ਆ।
ਉਹ ਵੱਡੀ ਦੇਖ ਲੈ ਜੀ। ਹੁਣ ਰਾਤ ਦਾ ਟਾਈਮ ਹੋ ਗਿਆ, ਇਹਨਾਂ ਨੂੰ ਵੀ ਛੱਡ ਕੇ ਆਉਣਾ ਪੈਣਾ ਕਿਉਂਕਿ ਹਾਲੇ ਤੱਕ ਕੰਪਲੀਟ ਨਹੀਂ ਹੋਇਆ ਕੰਮ। ਸੱਤ ਵੱਜਣੇ ਵਾਲੇ ਨੇ ਦੇਖੋ। ਤੇ ਹੁਣ ਐਲ ਈ ਡੀ ਪੈਨਲ ਰਹਿ ਗਿਆ, ਅਲਮੀਰਾ ਦੋਨੋਂ ਰੱਖਤੀਆਂ ਨੇ, ਐਲ ਈ ਡੀ ਖੋਲ ਕੇ ਰੱਖੀ ਹੈ ਇੱਧਰ ਹੁਣ ਹਲੇ। ਤੇ ਆਹ ਦੇਖੋ ਅਲਮੀਰਾ ਸੈੱਟ ਕਰਕੇ ਰੱਖੀ ਸਾਰੀ। ਚਲੋ Furniture ਦਾ ਤਾਂ ਨਿਬੜਿਆ ਕੰਮ ਅੱਜ, ਬਸ ਐਲ ਈ ਡੀ ਪੈਨਲ ਲੱਗੇ ਹੋਏ ਆ ਜੋੜਨ। ਪਹਿਲਾਂ ਨੀਚੇ ਤੋਂ ਚੱਕ ਕੇ ਲਿਆਏ ਆ ਕੱਲਾ ਕੱਲਾ ਪਾਰਟਸ ਖੋਲ ਕੇ, ਤੇ ਹੁਣ ਲਾਸਟ ਇਹੀ ਆ ਬਸ, ਤੇ ਫਿਰ ਬਸ ਛੱਡ ਕੇ ਆਉਣਾ ਇਹਨਾਂ ਨੂੰ। ਐਂਡ ਹੋ ਗਿਆ ਕੰਮ ਦਾ। ਬਾਬਾ ਜੀ ਦੀ ਫੋਟੋ ਨਾ, ਇਹਦਾ ਸ਼ੀਸ਼ਾ ਟੁੱਟ ਗਿਆ, ਇਹਦਾ ਸ਼ੀਸ਼ਾ ਪਾਉਣਾ ਪੈਣਾ, ਇਹਦੀ ਫਰੇਮ ਨਾ ਸਾਰੀ ਪਵਾ ਕੇ ਲਿਆਉਣੀ ਬਸ, ਫਿਰ ਨਿਊ ਹੋ ਜਾਏਗੀ। ਆ ਦੇਖੋ ਟੁੱਟ ਗਿਆ,
ਆ ਮੈਂ ਖਾਣ ਲੱਗੀ।
ਜਦੋਂ ਤਾਰੀ ਨਾ ਇੱਕਦਮ ਟੁੱਟ ਗਈ। ਇਹਨੂੰ ਬਸ ਫਰੇਮ ਪਾਉਣੀ ਬਾਬਾ ਜੀ ਦੀ ਫੋਟੋ ਦੀ, ਫਿਰ ਨਵੀਂ ਹੋ ਜਾਏਗੀ। ਤੇ ਆ ਗੱਤਾ ਵਗੈਰਾ ਨੀਚੇ ਸਿੱਟ ਕੇ ਆਉਣਾ। ਤੇ ਮੇਰੇ ਰੂਮ ਦੀ setting ਤਾਂ ਹੋ ਗਈ ਆ ਡਨ। Barleen ਬਸ ਬੁੱਕਸ ਵਗੈਰਾ ਸੈੱਟ ਕਰ ਰਹੀ ਹੈ। ਤੇ ਦੇਖੋ ਇੰਨਾ ਕਚਰਾ ਨਿਕਲਿਆ, ਬਾਲਟੀ ਫੁੱਲ ਭਰ ਗਈ ਤੇ ਉੱਤੇ ਲਿਫਾਫੇ ਐਕਸਟਰਾ ਸੀਗੇ ਉਹ ਵਾਲੇ। ਇਹ ਆਪਣੀਆਂ ਸਾਰੀਆਂ ਪੈਨਸਲਸ, ਪੈਨ ਵਗੈਰਾ ਸੈੱਟ ਕਰਕੇ ਰੱਖ ਰਹੀ ਆ। ਤੇ ਜੀ ਸਾਰੀ ਅਲਮੀਰਾ ਦੇ ਵਿੱਚ ਸਮਾਨ ਸੈੱਟ ਕਰਕੇ ਲਾਤਾ ਮੈਂ, ਕੱਪੜੇ ਵਗੈਰਾ। ਹੁਣ ਦੂਜੇ ਰੂਮ 'ਚ ਜਾ ਕੇ ਸੈੱਟ ਕਰਦੀ ਜਿਹੜਾ ਕੰਮ ਰਹਿ ਗਿਆ, ਫਿਰ ਮਿਲਦੇ ਆ ਤੁਹਾਨੂੰ। ਤੇ ਫਾਈਨਲੀ ਜੀ ਐਲ ਈ ਡੀ ਪੈਨਲ ਵੀ ਰੈਡੀ ਹੋ ਗਿਆ। ਤੇ ਇੱਥੇ ਜਿਹੜੇ ਟੰਗਣ ਵਾਸਤੇ ਸੀਗੇ ਉਹ ਸਾਰੇ ਇਸਦੇ ਐਲ ਈ ਡੀ ਦੇ ਸਾਰਾ ਕੁਛ ਦੇ ਫਿਰ ਗਲੀਆਂ ਵੀ ਕਢਾਤੀਆਂ ਜਿਹੜੀਆਂ ਵਾਇਰ ਵਗੈਰਾ ਪਾਉਣ ਵਾਸਤੇ, ਤੇ ਪੈਨਲ ਨੂੰ ਟੰਗਣ ਵਾਸਤੇ ਵੀ ਉਹਦਾ ਲਗਾ ਦਿੱਤਾ ਸਟੈਂਡ ਜਿਹਾ। ਤੇ ਹੁਣ ਦੇਖਦੇ ਹਾਂ ਸੋਫਾ ਸੈੱਟ ਨੂੰ ਵੀ ਸੈੱਟ ਕਰਨਾ ਪੈਣਾ, ਕਿਉਂਕਿ ਹੁਣ ਫਿਰ ਇਹ ਵੀ ਚੰਗਾ ਨਹੀਂ ਲੱਗਣਾ ਮੂਹਰੇ ਰੱਖਿਆ ਹੋਇਆ, ਇਹਦੀ ਵੀ ਹੁਣ setting ਚੇਂਜ ਕਰਨੀ ਪੈਣੀ ਹੈ ਸਾਨੂੰ।
ਕੱਲ੍ਹ ਟੀਵੀ ਬੰਦ ਹੋ ਗਿਆ।
ਇਹਨਾਂ ਨੂੰ ਵੀ ਵਿਚਾਰੇ ਨੂੰ ਰਾਤ ਹੋ ਗਈ ਆ, ਛੱਡ ਕੇ ਆਉਣਾ ਪੈਣਾ ਸਾਨੂੰ। ਟਾਈਮ ਟਾਈਮ ਅੱਠ ਵੱਜ ਗਏ ਨੇ ਜੀ ਪੂਰੇ। ਇੱਥੇ ਹੀ ਲੱਗੇ ਹੋਏ ਸੀਗੇ, ਇੱਥੇ ਹੀ ਸਾਰਾ ਕੁਛ ਇਹਨਾਂ ਨੇ ਕੱਸਿਆ ਉੱਪਰ ਲਿਆ ਕੇ। ਹਾਂ, ਇਸ ਜਗ੍ਹਾ 'ਚ ਦੇਖੋ ਕਿੰਨੀ ਰਾਤ ਹੋ ਗਈ ਆ। ਐਲ ਈ ਡੀ ਅੱਛਾ ਉੱਪਰ ਉਹ ਅੜ ਗਈ ਇਹਦੀ ਚਾਰਜਰ। ਹਾਂ, ਇਹਦੇ ਕਰਕੇ ਨਹੀਂ ਪੈ ਰਿਹਾ। ਹੁਣ ਕੀ ਕਰਾਂਗੇ?
ਫਾਈਨਲੀ ਜੀ ਹੋ ਗਿਆ ਕੰਮ ਸਾਰਾ ਖਤਮ ਤੇ ਉਹਨਾਂ ਨੇ ਅਲਮਾਰੀਆਂ ਸੈੱਟ ਕਰਕੇ ਰੱਖ ਦਿੱਤੀਆਂ ਨੇ। ਤੇ ਹੁਣ ਇਹ ਚੱਲੇ ਆ ਮੇਰੇ ਹਸਬੈਂਡ ਜੀ ਛੱਡਣ ਇਹਨਾਂ ਨੂੰ। ਰਾਤ ਦੇ ਸਵਾ ਅੱਠ ਹੋ ਗਏ ਸੀਗੇ, ਕੰਪਲੀਟ ਹੋ ਗਿਆ। ਚਲੋ ਅਸੀਂ ਤਾਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਰਾਤ ਰਹਿ ਜਾਓ ਭਾਈ, ਹੋਰ ਕੀ ਕਹਿ ਸਕਦੇ ਹਾਂ ਵੀ ਹੁਣ ਰਾਤ ਨੂੰ ਕਿੱਥੇ ਜਾਓਗੇ। ਕਹਿੰਦੇ ਨਹੀਂ ਜੀ, ਸਾਨੂੰ ਤਾਂ ਛੱਡ ਗਿਆ, ਉਸ ਤਾਂ ਆਪਣੇ ਘਰ ਹੀ ਸੌਣਾ ਜਾ ਕੇ। ਤਾਂ ਫਿਰ ਮੇਰੇ ਹਸਬੈਂਡ ਛੱਡਣ ਚੱਲੇ ਆ ਹੁਣ ਇਹਨਾਂ ਨੂੰ।
ਹੁਣ L D finally L D panel ਤਾਂ ਲਗਾ ਦਿੱਤਾ ਸੈੱਟ ਕਰਕੇ, ਬਟ ਜਿਹੜਾ ਹਲੇ ਸੋਫੇ ਆ ਉਹ ਸੈੱਟ ਨਹੀਂ ਆ ਰਹੇ। ਹਲੇ ਸਿਰਫ ਦੋ ਸਿੰਗਲ ਸੈੱਟ ਲਾਏ ਆ ਤੇ ਮੈਟ ਇੱਧਰ ਆ, ਟੇਬਲ ਨੂੰ ਹਲੇ ਕੱਢ ਕੇ ਇੱਧਰ ਰੱਖਿਆ ਹੋਇਆ। ਸੋਚਦੇ ਆ ਵੀ ਜਿਹੜਾ ਬੜਾ ਸੋਫਾ ਹੈ ਉਹ ਨਾ ਹਲੇ ਦੂਜੇ ਰੂਮ 'ਚ ਰੱਖਿਆ, ਇਸ ਰੂਮ 'ਚ ਨਾ ਹਲੇ ਸ਼ਿਫਟ ਕਰਤਾ ਇੱਦਾਂ। ਸਵੇਰ ਨੂੰ ਦੇਖਾਂਗੇ ਵੀ setting ਕਿਸ ਤਰ੍ਹਾਂ ਕਰੀਏ, ਹਲੇ ਸਿਰਫ ਇੱਦਾਂ ਹੀ ਰੱਖਤਾ। ਤੇ ਹੁਣ ਜੀ ਟਾਈਮ ਦੇਖੋ, ਨੌ ਵੱਜਣੇ ਵਾਲੇ ਨੇ ਰਾਤ ਦੇ। ਇੰਨਾ ਟਾਈਮ ਹੋ ਗਿਆ ਲੱਗਿਆ ਨੂੰ, ਜਿੱਦੇ ਅਸੀਂ ਸ਼ਾਮ ਦੇ ਚਾਰ ਵਜੇ ਦੇ ਲੱਗੇ ਹੋਏ ਆ ਕੰਟੀਨਿਊ ਸਮਾਨ ਰੱਖਣ ਅਲਮਾਰੀਆਂ 'ਚ ਸਾਰਾ ਕੁਛ। ਤੇ ਹੁਣ ਫਰੈਸ਼ ਹੋ ਕੇ ਆਉਣੇ ਆ, ਫਿਰ ਮਿਲਦੇ ਆ ਤੁਹਾਨੂੰ। ਰਾਤ ਤਾਂ ਅਸੀਂ ਥੱਕ ਗਏ ਸੀਗੇ, ਦਸ ਵਜੇ ਵੱਜ ਗਏ ਸੀ ਸਾਨੂੰ, ਤੇ ਅੱਜ ਦੂਸਰਾ ਦਿਨ ਆ, ਸੈਕਿੰਡ ਡੇ ਆ। ਹੁਣ ਪੜ੍ਹਨ ਲੱਗੇ ਆ, ਸਕੂਲ ਤੇ ਆ ਗਏ ਸੀਗੇ, ਸ਼ਾਮ ਦਾ ਟਾਈਮ ਹੋ ਗਿਆ, ਤਿੰਨ ਵੱਜ ਗਏ ਨੇ। ਤੇ ਹਾਲ ਦਾ ਜੀ ਫਾਈਨਲ ਲੁੱਕ ਇਦਾਂ ਦਾ। ਜਿਹੜਾ ਟੇਬਲ ਸੀਗਾ ਇੱਕ ਰੱਖਿਆ ਹੋਇਆ ਸੀ ਚਰਖੇ ਵਾਲਾ, ਉਹ ਚੱਕ ਦਿੱਤਾ ਕਿਉਂਕਿ ਉਹ ਇੱਥੇ ਫਸਦਾ ਸੀ, ਸੈੱਟ ਨਹੀਂ ਸੀ ਆ ਰਿਹਾ। ਹੁਣ ਛੋਟਾ ਟੇਬਲ ਰੱਖਿਆ ਜਿਹਦੇ ਪਰ ਚਰਖਾ ਰੱਖ ਦਿੱਤਾ, ਤੇ ਜਿਹੜਾ ਸੋਫਾ ਪਿੱਛੇ ਪਿਆ ਸੀ ਵੱਡਾ ਸਾਰਾ, ਉਹ ਇੱਧਰ ਰੱਖ ਦਿੱਤਾ ਮੈਂ।
ਤੇ ਜੀ ਰੈੱਡ ਰੂਮ ਦੇ ਵਿੱਚ ਜਿਹੜਾ Furniture ਰੱਖਿਆ ਸੀ ਉਹ ਵੀ ਹੁਣ ਚੇਂਜ ਕਰ ਦਿੱਤਾ ਮੈਂ। ਪਹਿਲਾਂ ਸਾਹਮਣੇ ਰੱਖੀ ਸੀ ਅਲਮੀਰਾ, ਬਟ ਹੁਣ ਮੈਂ ਨਾ ਚੇਂਜ ਕਰਕੇ ਉਹਨੂੰ ਕੰਧ ਨਾਲ ਰੱਖ ਦਿੱਤਾ। ਇਹਦੀ ਅਸਲੀ ਜਗ੍ਹਾ ਇੱਥੇ ਆ ਜਿੱਥੇ ਹੁਣ ਰੱਖੀ ਹੈ ਸੈੱਟ ਕਰਕੇ ਮੈਂ ਅਲਮੀਰਾ। ਤੇ ਜੀ ਹੁਣ ਬਲੌਗ the and ਵੀ ਮੈਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਨਵੇਂ ਬਲੌਗ ਦੇ ਨਾਲ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਔਰ ਲਿੰਕ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਬਾਏ ਜੀ, ਔਰ ਦੱਸਿਓ ਜ਼ਰੂਰ ਕਮੈਂਟ ਕਰਕੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ Furniture.